ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਅੱਜ ਕਿਹੜਾ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ ਸਰ, ਇਹ ਜਿਹੜੇ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦੇ ਹੁਕਮਾਂ ਦੌਰਾਨ, ਉਹਦੇ ਸੰਬੰਧ 'ਚ ਜਾਣੀ ਕਿ ਚੈਕਿੰਗ ਕੀਤੀ ਸੀ। ਸਵੇਰੇ ਇੱਕ ਗੱਡੀ ਰੋਕੀ ਆਪਣੇ, ਇਨਫੋਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ, ਵੈਸੇ ਸ਼ੱਕ ਦੇ ਆਧਾਰ ਤੇ ਰੋਕੀ ਜਦੋਂ, ਤੇ ਉਹਨੂੰ ਰੋਕ ਕੇ ਤੇ ਸਾਈਡ ਤੇ ਰੋਕ ਕੇ ਤੇ ਉਹਨੂੰ ਡਿੱਗੀ ਖੁਲ੍ਹਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ, ਉਹਨੂੰ ਕਿਹਾ ਬੈਗ ਖੋਲ੍ਹਣ ਲਈ ਕਿਹਾ ਤੇ ਉਹ ਘਬਰਾ ਗਿਆ ਥੋੜ੍ਹਾ ਜਿਹਾ। ਤੇ ਫਿਰ ਉਹਨੇ ਜਦੋਂ ਬੈਗ ਖੋਲ੍ਹਿਆ ਤਾਂ ਉਹਦੇ ਵਿੱਚ ਤਕਰੀਬਨ 3.5 ਲੱਖ ਰੁਪਈਆ ਸੀ।
ਅੱਛਾ ਜੀ।
ਉਹ ਸਾਨੂੰ ਆਣ ਕੇ ਕਾਊਂਟਿੰਗ ਕਰਾਉਣ ਦਾ ਚੈੱਕ ਕਰਾਉਣ ਲੱਗ ਪਏ ਤੇ ਇੱਕ ਬੈਗ ਹੋਰ ਸੀਗਾ ਵਿੱਚ। ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੋਰ ਕੈਸ਼ ਤਾਂ ਨਹੀਂ ਹੈਗਾ? ਉਹ ਕਹਿੰਦੇ ਨਹੀਂ, ਸਾਡੇ ਕੋਲ ਹੋਰ ਕੈਸ਼ ਨਹੀਂ, ਇਹੀ ਆ। ਜਦੋਂ ਗੱਡੀ ਦੇ ਵਿੱਚੋਂ ਦੁਬਾਰਾ ਬੈਗ ਲਿਆਂਦਾ ਗਿਆ, ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ ਸੀ, 4,40,000।
ਟੋਟਲ ਕਿੰਨਾ ਪੈਸਾ ਨਿਕਲਿਆ ਹੈ?
ਟੋਟਲ ਤਕਰੀਬਨ 8 ਲੱਖ ਦੇ ਕਰੀਬ ਹੈ।
ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ, ਕਿਹੜੀ ਜਗ੍ਹਾ ਤੇ ਜਾਣਾ ਸੀ?
ਇਹ ਆਏ ਹੁਸ਼ਿਆਰਪੁਰ ਏਰੀਆ ਤੋਂ ਆਏ, ਤਲਵਾੜੇ ਤੋਂ ਹੀ।
ਅੱਛਾ ਜੀ।
ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀ ਹਾਂ ਤੇ ਬਾਕੀ ਕਲੀਅਰ ਨਹੀਂ ਕੀਤਾ ਉਹਨਾਂ ਨੇ।
ਕੋਈ ਸਬੂਤ ਮਿਲੇ ਉਹਨਾਂ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ?
ਕੋਈ ਸਬੂਤ ਨਹੀਂ। ਨਹੀਂ ਨਹੀਂ, ਕੋਈ ਉਹਨੂੰ ਪੁੱਛਿਆ ਵੀ ਕੋਈ ਬਿੱਲ ਹੈਗਾ ਜਾਂ ਦੱਸੋ ਵੀ ਕਿੱਥੋਂ ਕਢਾ ਕੇ ਲਏ ਆ, ਕੋਈ ਸਬੂਤ ਨਹੀਂ, ਕੋਈ ਕੁਛ ਨਹੀਂ।
ਕਿੱਦਾਂ ਇਲੈਕਸ਼ਨ ਕਮਿਸ਼ਨਰ ਦੀ ਹਦਾਇਤਾਂ ਹੈਗੀਆਂ 50,000 ਤੋਂ ਉੱਪਰ ਜਾਣਾ ਤੇ ਕੋਈ ਸਬੂਤ ਉਹਨਾਂ ਦੇ ਕੋਲ ਹੋਣੇ ਚਾਹੀਦੇ, ਕਿਆ ਉਹਨਾਂ ਕੋਲ ਨਿਕਲੇ?
ਨਹੀਂ, ਬਿਲਕੁਲ ਨਹੀਂ ਨਿਕਲਿਆ। ਉਹਨੇ ਦੱਸਿਆ ਇਹ ਕਰਕੇ ਵੀ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ, ਉਹ ਕਹਿੰਦਾ ਨਹੀਂ, ਸਾਡੇ ਕੋਲ ਨਹੀਂ ਹੈ।
ਤੇ ਹੁਣ ਕੈਸ਼ ਦਾ ਤੁਹਾਡੇ ਵੱਲੋਂ?
ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ 'ਚ ਲਿਆਣ ਕੇ ਨਾ ਕਰਕੇ ਉੱਥੇ 1 ਨੰਬਰ ਥਾਣੇ ਭੇਜ ਦਿੱਤਾ ਗਿਆ ਜੀ। ਜਿਹੜੀ ਐਸਐਸਟੀ ਟੀਮ ਆ, ਉਹਨਾਂ ਦੇ ਹਵਾਲੇ ਕਰਕੇ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਹੋਊਗੀ।
ਟੋਟਲ ਪਤਾ ਲੱਗਿਆ ਕਿੰਨਾ ਕੈਸ਼ ਹੈ?
ਤਕਰੀਬਨ 8 ਲੱਖ ਦੇ ਕਰੀਬ ਸੀ, ਬਾਕੀ ਥੋੜ੍ਹਾ ਬਹੁਤਾ ਹੋਰ ਵੀ 7,500 ਰੁਪਇਆ ਹੋਰ ਵੀ ਸੀ।